ਕਿਸਾਨੀ ਇਫੈਕਟ ਹੁੰਦੀ ਹੈ, ਉਹ ਤੋਂ ਜ਼ਿਆਦਾ ਸਾਡੇ ਜਿਹੜੇ ਸ਼ਹਿਰ ਨਿਵਾਸੀ, ਜਿਹੜੇ ਲੁਧਿਆਣਾ ਦੇ ਨਿਵਾਸੀ ਨੇ, ਉਹਨਾਂ ਦੇ ਬਹੁਤ ਵੱਡਾ ਇਫੈਕਟ ਪੈਣ ਵਾਲਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੱਲ੍ਹ ਸ਼੍ਰੋਮਣੀ ਅਕਾਲੀ ਦਲ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਦਾ ਜੋ ਐਕਵੀਜ਼ੀਸ਼ਨ ਦਾ ਜਿਹੜਾ ਪ੍ਰੋਸੈਸ ਹੈ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੋਇਆ ਵਾ ਬੱਤੀ ਪਿੰਡਾਂ ਦੇ ਵਿੱਚ, ਉਹਦੇ ਖਿਲਾਫ ਇੱਕ ਵਿਸ਼ਾਲ ਧਰਨਾ ਦੇਣ ਜਾ ਰਹੇ ਹਾਂ। ਔਰ ਇਹ ਵਿਸ਼ਾਲ ਧਰਨਾ ਸਿਰਫ ਇਸ ਕਰਕੇ ਦਿੱਤਾ ਜਾ ਰਿਹਾ ਤਾਂ ਜੋ ਸਾਡੇ ਸ਼ਹਿਰ ਨਿਵਾਸੀ ਹੈ, ਉਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਨਾ ਪੈ ਮਾਰ ਸਕਣ। ਕਿਉਂ ਕਿਹਾ ਜਾਂਦਾ ਹੈ ਕਿ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਦੇ ਵਿੱਚ ਜਿਹੜਾ ਕੁੱਲ ਸਕੈਮ ਹੈ, ਉਹ ਤਕਰੀਬਨ ਆਮ ਲੋਕੀ ਕਹਿੰਦੇ ਪਏ ਨੇ ਔਰ ਸੁਣਦਾ ਪਿਆ ਮੈਂ ਕਿ ਸਵਾ ਲੱਖ ਕਰੋੜ ਰੁਪਇਆ ਸਕੈਮ ਹੈ, ਜਿਹੜਾ ਕਿ ਪੰਜਾਬ ਦਾ ਪੈਸਾ ਇਹ ਦਿੱਲੀ ਲਿਜਾਣਾ ਚਾਹੁੰਦੇ ਆ। ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਜਦੋਂ ਦੀ ਪਿਛਲੇ ਤਿੰਨ ਸਾਲ ਤੋਂ ਸਰਕਾਰ ਬਣੀ ਹੈ, ਇਹ ਕੈਂਡੀਡੇਟ ਵੀ ਬਾਹਰੋਂ ਲੈ ਕੇ ਆਉਂਦੇ ਆ, ਚੇਅਰਮੈਨੀ ਵੀ ਬਾਹਰੋਂ ਦਿੰਦੇ ਆ, ਪੈਸੇ ਵੀ ਬਾਹਰ ਭੇਜਦੇ ਰਹੇ ਆ, ਚਾਹੇ ਉਹ ਐਡਵਰਟਾਈਜ਼ਮੈਂਟ ਦੀ ਸ਼ੇਪ ਸੀਗਾ, ਚਾਹੇ ਕਿਸੇ ਸ਼ੇਪ ਸੀਗਾ। ਪਰ ਅੱਜ ਤਾਂ ਹੱਦ ਹੋ ਗਈ। ਪੰਜਾਬ ਦੀ ਸਾਰੀ ਇਕਨੋਮੀ ਨੂੰ ਖਤਮ ਕਰਨ ਵਾਸਤੇ, ਪੰਜਾਬ ਨੂੰ ਖਤਮ ਕਰਨ ਵਾਸਤੇ ਇਹ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਦਾ ਸਕੈਮ ਕੀਤਾ ਜਾ ਰਿਹਾ। ਹੁਣ ਲੋਕਾਂ ਦੇ ਵਿੱਚ ਇੱਕ ਗੱਲ ਕੀਤੀ ਜਾ ਰਹੀ ਹੈ, ਜੋ ਇਹ ਭਰਮ ਪੈਦਾ ਕਰ ਰਹੇ ਹੈ ਕਿ ਇਹਦੇ ਵਿੱਚ ਕਿਸਾਨੀ ਜਿਹੜਾ ਹੈਗਾ ਉਹ ਇਫੈਕਟ ਹੁੰਦੀ ਹੈ, ਸ਼ਹਿਰ ਵਾਲੇ ਇਫੈਕਟ ਨਹੀਂ ਹੁੰਦੇ। ਜਦ ਕਿ ਮੈਂ ਦੱਸਦਾ, ਪਹਿਲੀ ਗੱਲ ਬੱਤੀ ਪਿੰਡ ਦਾ ਉਜਾੜਾ ਜਿਹੜਾ ਹੋਣਾ, ਉੱਥੋਂ ਜਿਹੜੇ ਰਿਹਾਇਸ਼ ਕਰਨ ਵਾਲੇ ਰਹਿਣ ਵਾਲੇ ਬੰਦੇ ਆ, ਉਹ ਕਿੱਥੇ ਜਾਣਗੇ? ਜਿਹੜੀਆਂ ਉੱਥੇ ਜ਼ਮੀਨਾਂ ਤੇ ਸਬਜ਼ੀਆਂ ਬੀਜੀਆਂ ਜਾਂਦੀਆਂ, ਉਹ ਜਿੱਥੇ ਉੱਥੇ ਪੱਠੇ ਬੀਜੇ ਜਾਂਦੇ ਆ, ਜਿਹੜੇ ਪੱਠੇ ਸਪਲਾਈ ਹੁੰਦੇ ਆ ਸਾਡੇ ਡੈਰੀ ਕੰਪਲੈਕਸ ਨੂੰ, ਉਹ ਕਿੱਥੇ ਜਾਣਗੇ? ਜਿਹੜਾ ਦੁੱਧ ਸਾਨੂੰ ਦਿੱਤਾ ਜਾਂਦਾ ਹੈਗਾ, ਸਪਲਾਈ ਹੁੰਦਾ ਡੈਰੀ ਕੰਪਲੈਕਸ ਚੋਂ ਜਾਂ ਵੇਰਕਾ ਚੋਂ ਹੁੰਦਾ, ਇਕੱਠਾ ਕੀਤਾ ਜਾਂਦਾ ਬੱਤੀ ਪਿੰਡਾਂ ਦਾ, ਉਹ ਦੁੱਧ ਦੇ ਕਲੈਕਸ਼ਨ ਸੈਂਟਰ ਕਿੱਥੇ ਜਾਣਗੇ? ਹੋਣਾ ਕੀ ਹੈ, ਇਹ ਧਰਨੇ ਦੇ ਬਾਅਦ ਅਗਰ ਇਹ ਵਾਪਸ ਨਹੀਂ ਲਿਆ ਜਾਂਦਾ ਤੇ ਐਕਵੀਜ਼ੀਸ਼ਨ ਕਾਮਯਾਬ ਹੋ ਜਾਂਦੀ ਹੈ ਸਰਕਾਰ, ਜਿੱਥੇ ਸਵਾ ਲੱਖ ਕਰੋੜ ਦਾ ਸਕੈਮ ਹੈਗਾ, ਉਸ ਤੋਂ ਇਲਾਵਾ ਤੁਹਾਨੂੰ ਮੈਂ ਸਾਰੀ ਜਨਤਾ ਨੂੰ, ਸਾਰੇ ਰੈਜ਼ੀਡੈਂਟ ਨੂੰ ਲੁਧਿਆਣੇ ਦੱਸਣਾ ਚਾਹੁੰਦਾ, ਇਕੱਲੇ ਲੁਧਿਆਣਾ ਵੈਸਟ ਨਹੀਂ, ਤੁਹਾਡੀਆਂ ਸਬਜ਼ੀਆਂ ਕਈ ਗੁਣਾ ਮਹਿੰਗੀਆਂ ਹੋ ਜਾਣੀਆਂ, ਕਿਉਂਕਿ ਪਿੰਡਾਂ ਦੀਆਂ ਜਿਹੜੀਆਂ ਸਬਜ਼ੀਆਂ ਹੈਗੀਆਂ ਨੇ ਸਾਡੇ ਤੱਕ ਨਹੀਂ ਪਹੁੰਚ ਸਕਣੀਆਂ। ਸਾਡਾ ਦੁੱਧ ਜਿਹੜਾ ਕਿ ਪੱਠੇ ਅੱਜ ਦੀ ਡੇਟ 'ਚ ਸਾਰੇ ਸ਼ਹਿਰ ਦੇ ਆਲੇ ਦੁਆਲੇ ਪਿੰਡਾਂ ਦੇ ਜਿਹੜੇ ਜ਼ਮੀਨਾਂ ਨੇ ਉੱਥੇ ਪੱਠੇ ਬੀਜੇ ਜਾਂਦੇ ਨੇ, ਉਹਦੇ ਪੱਠੇ ਹੈਗੇ ਨੇ, ਉਹ ਇੱਥੇ ਡੈਰੀ ਕੰਪਲੈਕਸ ਬਹੁਤ ਸਸਤੇ ਰੇਟ ਤੇ ਪਹੁੰਚਦੇ ਨੇ, ਜਿਹਦੇ ਕਰਕੇ ਦੁੱਧ ਦਾ ਰੇਟ ਅੱਜ ਵੀ ਦਿੱਲੀ ਦੇ ਮੁਕਾਬਲੇ ਬਹੁਤ ਘੱਟ ਹੈ। ਪਰ ਜੇ ਇਹ ਐਕਵੀਜ਼ੀਸ਼ਨ ਹੋ ਜਾਂਦੀ ਹੈ, ਇਹ ਜਿਹੜਾ ਦੁੱਧ ਦਾ ਰੇਟ ਹੈਗਾ ਇਹ ਸੱਠ ਪੈਂਹਠ ਤੋਂ ਲੈ ਕੇ ਡੇਢ ਸੌ ਰੁਪਏ ਕਿਲੋ ਚਲੇ ਜਾਣਾ, ਡੇਢ ਸੌ ਰੁਪਏ ਲੀਟਰ ਚਲੇ ਜਾਣਾ, ਕਿਉਂਕਿ ਕੋਸਟ ਪੈ ਜਾਣੀ ਹੈ। ਬਾਹਰੋਂ ਜਿਹਨੇ ਪੱਠੇ ਲੈ ਕੇ ਆਉਣੇ ਆ, ਉਹਦੇ ਟਰਾਂਸਪੋਰਟੇਸ਼ਨ ਕੋਸਟ ਵੀ ਪੈਣੀ ਹੈ, ਔਰ ਜਿਹੜੇ ਪਿੰਡਾਂ ਦੇ ਵਿੱਚੋਂ ਆਉਣਾ ਹੈਗਾ ਵਾ, ਉਹਨਾਂ ਨੇ ਆਪਣਾ ਪ੍ਰੋਫਿਟ ਵੀ ਲਗਾਉਣਾ।
ਇਹਦੇ ਨਾਲ ਕੌਣ ਕੌਣ ਇਫੈਕਟ ਹੁੰਦਾ? ਬੜੀ ਇੰਟਰਸਟਿੰਗ ਗੱਲ ਹੈਗੀ ਹੈ। ਮੈਂ ਲਿਸਟ ਬਣਾਉਂਦਾ ਪਿਆ ਸੀਗਾ। ਪਹਿਲੀ ਗੱਲ ਤਾਂ ਜਿਹੜੇ ਸਾਨੂੰ ਅੱਜ ਸਬਜ਼ੀਆਂ ਮਿਲਦੀਆਂ ਫਰੈਸ਼, ਉਹ ਬੰਦ ਹੋ ਜਾਣੀ ਹੈ। ਸਾਡਾ ਦੁੱਧ ਜਿਹੜਾ ਫਰੈਸ਼ ਮਿਲਦਾ, ਉਹ ਬੰਦ ਹੋ ਜਾਣਾ, ਕਿਉਂਕਿ ਟਾਈਮ ਬਹੁਤ ਲੱਗਣਾ ਇੱਥੇ ਦੁੱਧ ਪਹੁੰਚਣ ਵਾਸਤੇ। ਤੀਜੀ ਗੱਲ, ਸਾਡੇ ਡੇਅਰੀ ਪ੍ਰੋਡਕਟ ਜਿਹੜੇ ਹੈਗੇ ਆ, ਉਹਨਾਂ ਦਾ ਸਾਨੂੰ ਜਿਹੜਾ ਕੋਈ ਫਰੈਸ਼ ਨਹੀਂ ਮਿਲਣੇ ਹੈਗੇ, ਬਹੇ ਬਾਸੇ ਮਿਲਣੇ ਹੈਗੇ। ਫਿਰ ਜਿਹੜਾ ਸਾਡਾ ਐਗਰੀਕਲਚਰ ਪ੍ਰੋਡਿਊਸ ਹੈਗਾ ਵਾ, ਉਹ 'ਤੇ ਸਿੱਧਾ ਇਫੈਕਟ ਹੋਣਾ। ਔਰ ਹੁਣ ਆਪਾਂ ਗੱਲ ਕਰ ਲਈਏ ਕਿ ਸਾਡਾ ਬਿਜ਼ਨਸ ਕਿਵੇਂ ਇਫੈਕਟ ਹੁੰਦਾ। ਸਾਡਾ ਬਿਜ਼ਨਸ ਸਭ ਤੋਂ ਵੱਡਾ ਜਿਹੜਾ ਇਫੈਕਟ ਹੋਣਾ ਵਾ, ਉਹ ਕਾਮਨ ਜਿਹੜਾ ਹੈਗਾ ਪ- ਬੰਦਾ, ਉਹਨੂੰ ਹਰ ਚੀਜ਼ ਮਹਿੰਗੀ ਮਿਲਣੀ ਹੈ। ਇਸ ਤੋਂ ਬਾਅਦ ਜਿਹੜਾ ਬੰਦਾ ਸਪਲਾਇਰ ਹੈ, ਉਹਦੇ ਮਾਰਜਨ ਘਟ ਜਾਣੇ ਆ, ਕੰਪੀਟੀਸ਼ਨ ਵੱਧ ਜਾਣਾ। ਕੰਪੀਟੀਸ਼ਨ ਵਧਣਾ, ਰੇਟ ਦਾ ਜਿੱਥੇ ਵਧਾ ਲੈਣੇ ਉਹਨਾਂ ਨੇ। ਉਸ ਤੋਂ ਬਾਅਦ ਜਿਹੜੇ ਰੇਟ ਹੈਗੇ ਆ, ਬੇਨਤੀ ਸੁਣ ਲਓ ਮੇਰੀ ਪਲੀਜ਼, ਰੇਟ ਜਿਹੜੇ ਵਧੇ ਵਧਣੇ ਆ, ਪਰ ਜਿਹੜਾ ਵੈਂਡਰ ਹੈਗਾ, ਜਿਹੜਾ ਸਪਲਾਇਰ ਹੈਗਾ ਵਾ, ਉਹ ਆਪਣਾ ਮਾਰਜਨ ਵਧਾਊਗਾ ਫਿਰ ਬਚਣ ਵਾਸਤੇ, ਕਿਉਂਕਿ ਉਹਨੂੰ ਪੈਸੇ ਜ਼ਿਆਦਾ ਖਰਚਣੇ ਪੈਣੇ ਆ ਤਾਂ ਮਤਲਬ ਮਾਰਜਨ ਜ਼ਿਆਦਾ ਬਚਾਊਗਾ। ਅਲਟੀਮੇਟ ਕਾਸਟ ਕਿੱਥੇ ਪੈਣੀ ਹੈਗੀ ਹੈ? ਸਾਡੇ ਤੇ ਪਬਲਿਕ ਦੇ ਉੱਤੇ। ਫਿਰ ਜਿਹੜਾ ਦੁਕਾਨਦਾਰ ਹੈ, ਅੱਜ ਜਿਹੜਾ ਛੋਟਾ ਦੁਕਾਨਦਾਰ ਹੈ, ਵੱਡਾ ਦੁਕਾਨਦਾਰ ਨੇ ਸਬਜ਼ੀਆਂ ਦੇਣੀਆਂ, ਫਰੂਟ ਦੇਣੇ ਹੈਗੇ ਆ ਔਰ ਸਾਡੇ ਡੇਅਰੀ ਪ੍ਰੋਡਕਟ ਵੇਚਣੇ ਹੈਗੇ ਆ, ਉਹ ਸਿੱਧਾ ਇਫੈਕਟ ਹੁੰਦਾ ਵਾ। ਉਹਨੂੰ ਬ- ਬਾਸੀਆਂ ਚੀਜ਼ਾਂ ਆਣੀਆਂ ਨੇ ਤੇ ਕੱਲ੍ਹ ਕੰਪਲੇਂਟਾਂ ਹੋਣੀਆਂ ਦੁਕਾਨਦਾਰ ਦੇ ਖਿਲਾਫ ਹੋਣੀਆਂ, ਜਿਹਨੇ ਸਟੋਰ ਕਰਨਾ ਹੈਗਾ ਵਾ। ਫਿਰ ਬਿਜ਼ਨਸਮੈਨ ਜਿਹੜਾ ਹੈਗਾ, ਉਹ ਡਾਇਰੈਕਟਲੀ ਇਫੈਕਟ ਹੁੰਦਾ ਵਾ, ਕਿਉਂਕਿ ਜਿਹੜੇ ਬਿਜ਼ਨਸ ਹੈਗੇ ਆ, ਟ੍ਰੇਡ 'ਚ ਹੈਗੇ ਨੇ, ਸਬਜ਼ੀਆਂ ਟ੍ਰੇਡ 'ਚ ਹੈਗੇ ਨੇ, ਫਰੂਟ ਦੇ ਟ੍ਰੇਡ 'ਚ ਹੈਗੇ ਨੇ, ਮਿਲਕ ਦੇ ਟ੍ਰੇਡ 'ਚ ਹੈਗੇ ਆ, ਡੇਅਰੀ ਪ੍ਰੋਡਕਟ ਦੇ ਟ੍ਰੇਡ 'ਚ ਹੈਗੇ ਆ, ਉਹ ਸਾਰੇ ਸਾਰੇ ਜਿਹੜੇ ਹੈਗੇ ਆ, ਉਹਨਾਂ ਕੋਲ ਜਿਹੜੀ ਸਟੋਰੇਜ ਕਪੈਸਿਟੀ ਹੈਗੀ ਹੈ, ਕਿ ਉਹ ਬਾਸੀਆਂ ਚੀਜ਼ਾਂ ਆਣੀਆਂ ਹੈਗੀਆਂ ਨੇ, ਉਹਦੇ ਕੋਲ ਕੋਈ ਵੀ ਜਿਹੜਾ ਹੈਗਾ ਪਰਚੇਸਿੰਗ ਜਿਹੜੀ ਪਾਵਰ ਹੋਊਗੀ ਲੋਕਾਂ ਦੀ, ਉਹ ਘਟ ਜਾਣੀ ਹੈਗੀ ਹੈ ਔਰ ਉਹ ਘੱਟ ਪਰਚੇਸ ਕਰਨਗੇ, ਜਿਹਦੇ ਨਾਲ ਕੀ ਇੱਕ ਜਿਹੜਾ ਓਵਰਆਲ ਜਿਹੜਾ ਇਫੈਕਟ ਹੈ ਇਕਨੋਮੀ ਤੇ ਬਹੁਤ ਮਾੜਾ ਪੈਣਾ। ਔਰ ਉਸ ਤੋਂ ਵੱਡਾ ਇਫੈਕਟ ਕਿੱਥੇ ਪੈਣਾ? ਸਭ ਤੋਂ ਵੱਡਾ ਇਫੈਕਟ ਪੈਣਾ ਸਾਡੇ ਲੋਕਲ ਬੰਦਿਆਂ ਤੇ, ਅਰਬਨ ਵਾਲਿਆਂ ਤੇ, ਪ੍ਰਾਪਰਟੀ ਦਾ। ਅੱਜ ਦੀ ਤਰੀਕ ਦੇ ਵਿੱਚ ਸਾਡੇ ਅੱਧੇ ਤੋਂ ਜ਼ਿਆਦਾ ਘਰ ਖਾਲੀ ਪਏ ਆ। ਮੈਂ ਲਾ- ਜਾਂਦਾ ਹੁਣ ਕੰਪੇਨ ਦੇ ਵਿੱਚ, ਮੈਂ ਦੇਖਦਾ ਤਕਰੀਬਨ ਕਈ ਏਰੀਆ 'ਚ ਪੱਚੀ ਪਰਸੈਂਟ ਤੇ ਕਈ ਏਰੀਆ ਪੰਜਾਹ ਪਰਸੈਂਟ ਖਾਲੀ ਪਏ ਆ ਔਰ ਚੰਗੀਆਂ ਚੰਗੀਆਂ ਡਿਵੈਲਪਡ ਕਾਲੋਨੀਜ਼ ਪਲਾਟ ਪਏ ਆ, ਉੱਥੇ ਘਰ ਨਹੀਂ ਬਣੇ ਹੋਏ। ਚੌਵੀ ਹਜ਼ਾਰ ਤਿੰਨ ਸੌ ਏਕੜ ਬਾਹਰਲੇ ਪਾਸੇ ਜਿਹੜੀ ਐਕਵੀਜ਼ੀਸ਼ਨ ਦਾ ਕ- ਕੋਸ਼ਿਸ਼ ਕਰ ਰਹੇ ਆ, ਇਹਨੇ ਸਾਡੇ ਪ੍ਰਾਪਰਟੀ ਦੇ ਕਾਰੋਬਾਰੀ ਜਿਹੜੇ ਹੈਗੇ ਆ, ਉਹਨਾਂ ਸੱਤਿਆਨਾਸ਼ ਵਾਪ ਸਾਰੇ ਪ੍ਰਾਪਰਟੀ ਡੀਲਰਸ ਜਿਹੜੇ ਹੈਗੇ ਆ ਔਰ ਜਿੰਨੇ ਸਾਡੇ ਪ੍ਰਾਪਰਟੀ ਡਿਵੈਲਪਰਸ ਹੈਗੇ ਆ, ਉਹਨਾਂ ਦਾ ਇਹ ਖਤਮ ਕਰ ਦੇਣਾ ਉਹਨਾਂ ਨੂੰ। ਔਰ ਸਭ ਤੋਂ ਉਹਦੇ ਨਾਲ ਹੋਣਾ ਕੀ ਹੈ? ਅਖੀਰ ਦੇ ਵਿੱਚ ਸਾਡੀ ਇਕਨੋਮੀ ਜਿਹੜੀ ਹੈਗੀ ਹੈ, ਜਿਹੜੀ ਅੱਜ ਦੀ ਤਰੀਕ ਦੇ ਵਿੱਚ ਇਕਨੋਮੀ ਚੱਲ ਰਹੀ ਹੈ, ਕੋਲੈਪਸ ਹੋਣ ਦੇ ਉੱਤੇ ਆਈ ਹੋਈ ਹੈ। ਸਾਡਾ ਪੰਜਾਬ ਇੱਕ ਨੰਬਰ ਦਾ ਹੁੰਦਾ ਸੀਗਾ ਸੂਬਾ, ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਗਈ ਹੈ ਸਰਕਾਰ, ਦੋ ਨੰਬਰ ਤੇ ਹੋਇਆ।
ਦੋ ਹਜ਼ਾਰ ਸਤਾਰਾਂ ਦੇ ਬਾਈ ਦੇ ਵਿੱਚ ਸਤਾਰ੍ਹਵੇਂ ਨੰਬਰ ਤੇ ਸੀਗਾ ਔਰ ਅੱਜ ਛੱਬੀਵੇਂ ਨੰਬਰ ਤੇ ਹੈ। ਆਹ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਦੀ ਐਕਵੀਜ਼ੀਸ਼ਨ ਤੋਂ ਬਾਅਦ ਅਸੀਂ ਅਠਾਈਵੇਂ ਨੰਬਰ ਤੇ ਹੋ ਜਾਣਾ। ਜਦ ਕਿ ਪਾਲਿਸੀਜ਼ ਕੀ ਹੋਣੀਆਂ ਚਾਹੀਦੀਆਂ ਨੇ? ਸਾਡੀ ਵਰਟੀਕਲੀ, ਮਤਲਬ ਮਲਟੀ ਸਟੋਰੀ ਬਿਲਡਿੰਗਾਂ ਅਲਾਉ ਹੋਣੀ ਚਾਹੀਦੀਆਂ ਨੇ। ਪਰ ਇਹ ਕਰ ਕੀ ਰਹੇ ਆ? ਇਹ ਕਰ ਰਹੇ ਆ ਹੌਰੀਜ਼ੌਂਟਲੀ। ਹੌਰੀਜ਼ੌਂਟਲੀ ਦਾ ਮਤਲਬ ਸਾਡੀ ਜ਼ਮੀਨ, ਸਾਡੀ ਜਿਹੜਾ ਇਕਨੋਮੀ ਦਾ ਬੈਕਬੋਨ ਹੈ। ਪੰਜਾਬ ਦੀ ਇਕਨੋਮੀ ਐਗਰੀਕਲਚਰ ਬੇਸਡ ਇਕਨੋਮੀ ਸੀ ਔਰ ਹੈਗੀ ਵੀ ਹੈ। ਜੇ ਸਾਡਾ ਐਗਰੀਕਲਚਰ ਸੈਕਟਰ ਖਤਮ ਕਰਤਾ, ਉਹਦਾ ਰਿਜ਼ਲਟ ਕੀ ਹੋਣਾ? ਸਾਨੂੰ ਸਾਰਿਆਂ ਨੂੰ ਪਤਾ, ਡਿਜ਼ਾਸਟਰ। ਇਹ ਤੋਂ ਵੱਡਾ ਬੱਤੀ ਪਿੰਡਾਂ ਦੇ ਲੋਕਾਂ ਨੂੰ ਤੇ ਕਿਸਾਨ ਯੂਨੀਅਨਸ ਨੂੰ ਇਹ ਉਤਸ਼ਾਹਿਤ ਕਰ ਰਹੇ ਆ ਕਿ ਦੁਬਾਰਾ ਫਿਰ ਸੜਕਾਂ ਤੇ ਧਰਨਾ ਲਾਉਣ। ਜੇ ਕੱਲ੍ਹ ਸੜਕਾਂ ਤੇ ਧਰਨੇ ਲੱਗਦੇ ਆ ਤਾਂ ਉਹਦਾ ਨੈਚੁਰਲ ਇਫੈਕਟ ਕੀ ਹੈਗਾ ਵਾ? ਸਾਡਾ ਟ੍ਰੇਡ ਖਤਮ ਹੁੰਦਾ, ਸਾਡਾ ਬਿਜ਼ਨਸ ਖਤਮ ਹੁੰਦਾ, ਸਾਡੀ ਇੰਡਸਟਰੀ ਖਤਮ ਹੁੰਦੀ ਹੈ। ਇਹ ਜਿੰਨਾ ਮਰਜ਼ੀ ਝੂਠ ਬੋਲੀ ਜਾਣ, ਝੂਠ ਬੋਲੀ ਜਾਣ ਕਿ ਭਾਈ ਅਸੀਂ ਇੰਡਸਟਰੀ ਬਚਾ ਲਈ ਹੈ, ਅਸਲ ਵਿੱਚ ਸੱਤਰ ਪਰਸੈਂਟ ਦੇ ਕਰੀਬ ਇੰਡਸਟਰੀ ਸਾਡੇ ਲੁਧਿਆਣਾ ਛੱਡ ਚੁੱਕੀ ਹੈ। ਉਹ ਕਿੱਦਾਂ ਚੈੱਕ ਕੀਤਾ ਜਾ ਸਕਦਾ? ਜੀਐਸਟੀ ਕਲੈਕਸ਼ਨ ਤੋਂ ਚੈੱਕ ਕੀਤਾ ਜਾ ਸਕਦਾ। ਅੱਜ ਸੱਠ ਹਜ਼ਾਰ ਤੋਂ ਪਲੱਸ ਥੋੜ੍ਹਾ ਜਿਹਾ ਉੱਪਰ ਜਿਹੜਾ ਹੈਗਾ, ਉਹ ਸਾਡਾ ਤਿੰਨ ਸਾਲ ਦਾ ਜੀਐਸਟੀ ਕਲੈਕਸ਼ਨ ਹੈ। ਔਰ ਹਰਿਆਣੇ ਦਾ ਕਿੰਨਾ ਚਲੇ ਗਿਆ? ਇੱਕ ਲੱਖ ਉੱਨੀ ਹਜ਼ਾਰ ਇੱਕ ਸਾਲ ਦਾ। ਇਹ ਤਿੰਨ ਸਾਲ ਦਾ ਸੱਠ ਹਜ਼ਾਰ ਹੈ। ਇਹ ਜਿਹੜੇ ਹੈਗਾ ਫਿਗਰਸ ਦੀ ਗੱਲ ਕਰ ਰਹੇ ਆ, ਇਹ ਫਿਗਰ ਸਾਡੀ ਅਖਬਾਰਾਂ 'ਚ ਆ ਚੁੱਕੀ ਹੈ ਔਰ ਅਸੀਂ ਸਾਡੇ ਕੋਲ ਹੈਗੀ ਹੈ। ਇੱਕ ਸਾਲ ਦੀ ਹਰਿਆਣੇ ਦੀ ਜੀਐਸਟੀ ਇੱਕ ਲੱਖ ਉੱਨੀ ਹਜ਼ਾਰ ਔਰ ਪੰਜਾਬ ਦੀ ਤਿੰਨ ਸਾਲ ਦੀ ਸੱਠ ਹਜ਼ਾਰ। ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਆਉਣ ਵਾਲਾ ਸਮਾਂ ਇਹ ਸਾਡੀਆਂ ਔਲਾਦਾਂ ਨੂੰ ਮਾਰਨ ਲੱਗੇ, ਇਹ ਸਾਡੇ ਘਰਾਂ ਦੇ ਵਿੱਚ ਪੈ ਗਏ ਆ। ਅੱਜ ਇਹ ਘਰ, ਅੱਜ ਜਿਹੜੀ ਅੱਗ ਹੈ, ਸੌਰੀ, ਇਹ ਅੱਗ ਜਿਹੜੀ ਇਹਨਾਂ ਬਾਲਤੀ ਹੈ ਬਾਹਰ, ਪਰ ਸਾਡੇ ਸਾਰਿਆਂ ਦੇ ਘਰਾਂ 'ਚ ਲੱਗਣ ਵਾਲੀ ਹੈ। ਅਸੀਂ ਸਮਝੀਏ ਨਾ ਸਮਝੀਏ, ਪਰ ਜਿੱਦਣ ਸਾਡੇ ਘਰ ਪਹੁੰਚ ਗਈ, ਸਾਡੀਆਂ ਔਲਾਦਾਂ ਵੀ ਖਤਮ ਹੋਣਗੀਆਂ, ਸਾਡੇ ਘਰ ਵੀ ਖਤਮ ਹੋਣਗੇ, ਸਾਡਾ ਪੰਜਾਬ ਵੀ ਖਤਮ ਹੋਊਗਾ। ਸਾਡੇ ਪਾਣੀ ਖਾ ਗਏ, ਸਾਡੀ ਧਰਤੀ ਖਾਣ ਲੱਗੇ ਆ। ਹਵਾ ਰਹਿੰਦੀ ਹੈ ਥੋੜ੍ਹੀ ਬਹੁਤ, ਇਹ ਹਵਾ ਨੂੰ ਹੁਣ ਪੈਣ ਲੱਗਿਆ ਇਸ ਤੋਂ ਬਾਅਦ। ਸੋ ਇਹ ਸਾਰਾ ਕੁਝ ਕੀਤਾ ਕਿਉਂ ਜਾ ਰਿਹਾ? ਇਹ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਲਈ ਕੀਤਾ ਜਾ ਰਿਹਾ। ਇਹ ਕੀਤਾ ਜਾ ਰਿਹਾ ਇਸ ਕਰਕੇ ਤਾਂ ਜੋ ਦਿੱਲੀ ਵਾਲੇ ਜਿਹੜੇ ਬੈਠੇ ਆ, ਉਹ ਇੱਥੇ ਲੱਖਾਂ ਕਰੋੜ ਰੁਪਇਆ ਕਮਾ ਕੇ ਚਲੇ ਜਾਣ, ਕਿਉਂਕਿ ਉਹਨਾਂ ਨੂੰ ਵਾਪਸ ਪੰਜਾਬ ਨਹੀਂ ਚਾਹੀਦਾ। ਪੰਜਾਬ ਨਾਲ ਪਿਆਰ ਨਹੀਂ, ਪੰਜਾਬੀ ਨਾਲ ਪਿਆਰ ਨਹੀਂ ਹੈ।
ਸਰ ਸਰ ਇੱਕ ਇੰਡਸਟਰੀ ਦੀ ਗੱਲ ਕੀਤੀ ਤੁਸੀਂ, ਈਵੀ ਨੂੰ ਲੈ ਕੇ ਸਬਸਿਡੀ ਨਹੀਂ ਮਿਲ ਰਹੀ ਪੰਜਾਬ, ਉਹ ਉਹਦੇ ਲਈ ਕੀ ਕਰ ਸਕਦੇ ਹੋ ਤੁਸੀਂ? ਕੀ
ਦੇਖੋ, ਸਾਡੀ ਜਿਹੜੀ ਸਰਕਾਰ ਹੈਗੀ ਆ, ਪਹਿਲੇ ਰਹੀ ਹੈ, ਸਬਸਿਡੀ ਤੋਂ ਮਿਲਦੀ ਰਹੀ ਹੈ, ਤੁਹਾਡੇ ਸਾਰਿਆਂ ਦੇ ਸਾਹਮਣੇ। ਅੱਜ ਇਹ ਝੂਠਾ ਬੋਲੀ ਜਾਂਦੇ ਆ। ਹੁਣ ਜਿਵੇਂ ਕੱਲ੍ਹ ਕਹਿ ਕੇ ਹਟੇ ਆ ਮਿਸਟਰ ਕੀ ਨਾਮ ਹੈ, ਅਰੋੜਾ, ਉਹ ਕਹਿ ਕੇ ਦੋ ਤਿੰਨ ਦਿਨ ਪਹਿਲੇ, ਕੱਲ੍ਹ ਕੇ ਕੱਲ੍ਹ ਕੱਲ੍ਹ ਵੀ ਬੋਲਦੇ ਪਏ ਸੀਗੇ ਕਿ ਮੈਂ ਇੰਡਸਟਰੀ ਵਾਸਤੇ ਜਿਹੜਾ ਹੈਗਾ ਵਾ ਸਪੈਸ਼ਲ ਸਕੀਮ ਲੈ ਕੇ ਆਇਆ। ਜਦ ਕਿ ਪੀਸੀ ਪੀਐਸਆਈਸੀ ਨੇ ਕੀ ਕੀਤਾ? ਪੀਐਸਆਈਸੀ ਨੇ ਜਿਹੜੇ ਲੋਕਾਂ ਨੇ ਪਹਿਲੇ ਪੈਸੇ ਜਮ੍ਹਾਂ ਕਰਾਏ ਸੀਗੇ, ਉਹ ਪ੍ਰਿੰਸੀਪਲ ਅਮਾਉਂਟ 'ਚ ਹੋਣੇ ਚਾਹੀਦੇ ਐਜ਼ ਪਰ ਲਾਅ। ਉਹਨਾਂ ਨੇ ਉਹਨੂੰ ਵਿਆਜ 'ਚ ਲੈ ਲਿਆ। ਵਿਆਜ ਲੈਣ ਤੋਂ ਬਾਅਦ ਜਿਹੜਾ ਬਾਕੀ ਦੀ ਅਮਾਉਂਟ ਆ, ਪ੍ਰਿੰਸੀਪਲ ਅਮਾਉਂਟ ਫਿਰ ਖੜਾ ਕਰ ਲਿਆ ਤੇ ਜਿਹੜਾ ਵਿਆਜ ਆ ਉਹਦਾ ਕੰਪਾਊਂਡ ਕਰਤਾ। ਇਹ ਸਕੀਮਾਂ ਨਹੀਂ ਲੈ ਕੇ ਆ ਰਹੇ, ਇਹ ਚੋਰ ਬਜ਼ਾਰੀ ਕਰ ਰਹੇ ਆ। ਔਰ ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਜੇ ਆਪਾਂ ਚੋਰ ਬਜ਼ਾਰੀ ਦੀ ਗੱਲ ਕਰਦੇ ਆ, ਇਹਨਾਂ ਨੇ ਥੋੜੇ ਦਿਨ ਪਹਿਲੇ ਲਾਲ ਲਕੀਰ ਵਾਲੇ ਚਿੱਠੀਆਂ ਵੰਡੀਆਂ। ਉਹ ਉਹੀ ਚਿੱਠੀਆਂ ਨੇ ਜਿਹੜੀ ਆਸ਼ੂ ਨੇ ਅੱਜ ਤੋਂ ਪਹਿਲੇ ਤਿੰਨ ਸਾਲ ਪਹਿਲੇ ਵੰਡੀਆਂ ਸੀ, ਦੋ ਹਜ਼ਾਰ ਇੱਕੀ ਬਾਈ ਚ ਵੰਡੀਆਂ ਸੀਗੀਆਂ। ਮੈਂ ਓਪਨ ਚੈਲੰਜ ਕੀਤਾ ਸੀ ਇਹਨਾਂ ਨੂੰ, ਸੰਜੀਵ ਨੂੰ। ਮੈਂ, ਸੰਜੀਵ ਜੀ, ਸਰਕਾਰ ਨੂੰ ਚੈਲੰਜ ਕਰਦਾ, ਪੈਸੇ ਮੈਂ ਦਿੰਦਾ, ਕਿਸੇ ਘਰ ਦੀ ਰਜਿਸਟਰੀ ਕਰਾ ਕੇ ਦਿਖਾਓ। ਅਰੇ ਜਿਹਦੀ ਸਟੇ ਸੁਪਰੀਮ ਕੋਰਟ 'ਚ ਹੋਈ ਹੋਈ ਹੈ, ਹਾਈ ਕੋਰਟ 'ਚ ਹੋਈ ਹੈ, ਉਹਦੀ ਰਜਿਸਟਰੀ ਨਹੀਂ ਹੋ ਸਕਦੀ, ਕਿਵੇਂ ਰਜਿਸਟਰੀ ਕਰਨਗੇ? ਇਹਨਾਂ ਦਾ ਕੰਮ ਹੈ ਸਿਰਫ ਬੇਵਕੂਫ ਬਣਾਉਣਾ, ਇਹਨਾਂ ਦਾ ਕੰਮ ਹੈਗਾ ਠੱਗੀ ਮਾਰਨਾ, ਇਹਨਾਂ ਦਾ ਕੰਮ ਹੈ ਇੱਥੇ ਅਹਿਮਦ ਸ਼ਾਹ ਅਬਦਾਲੀ ਵਾਂਗੂ ਪੰਜਾਬ ਨੂੰ ਲੁੱਟ ਕੇ ਪੈਸੇ ਜਿਹੜੇ ਇਹਨਾਂ ਦੇ ਆਕਾ ਪੰਜ ਹੈਗੇ ਨੇ, ਮੈਂ ਪੰਜਾਂ ਦਾ ਨਾਮ ਲੈਣਾ ਹੁੰਦਾ ਬਾਰ-ਬਾਰ, ਉਹਨਾਂ ਨੂੰ ਲੁੱਟ ਕੇ ਪੈਸੇ ਇਕੱਠੇ ਕਰਕੇ ਦੇਣਾ ਤਾਂ ਜੋ ਹੋਰ ਸਟੇਟਾਂ ਲੁੱਟ ਸਕਣ।
ਘੁੰਮਣ ਸਾਹਿਬ, ਕੱਲ੍ਹ ਅਠਾਈ ਤਰੀਕ ਹੈ, ਤੁਸੀਂ ਧਰਨਾ ਲਾ ਰਹੇ ਹੋ, ਚੋਣ ਜਾਬਤਾ ਲੱਗ ਚੁੱਕੀ ਹੈ, ਧਰਨਾ ਲਾ ਚੁੱਕੇ ਹੋ?
ਅਸੀਂ ਆਲਰੇਡੀ ਉਹਦੀ ਪਰਮਿਸ਼ਨ ਲੈ ਚੁੱਕੇ ਹਾਂ ਜੀ।
ਫਿਰ ਪਰਮਿਸ਼ਨ
ਵਿਦ ਪਰਮਿਸ਼ਨ। ਸਾਡਾ ਕੋਈ ਕੰਮ ਗੈਰ ਕਾਨੂੰਨੀ ਨਹੀਂ ਹੁੰਦਾ ਜੀ। ਅੱਜ ਮੈਂ ਸੇਖੋਂ ਸਾਹਿਬ ਨੂੰ ਮਿਲ ਕੇ ਆਇਆ, ਜ਼ੋਨਲ ਕਮਿਸ਼ਨਰ ਨੂੰ। ਸਾਡੀਆਂ ਪ੍ਰਾਈਵੇਟ ਪ੍ਰਾਪਰਟੀਆਂ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਸਰਕਾਰ ਨੇ ਸਾਡੇ ਬੋਰਡ ਲਵਾਏ ਆ ਔਰ ਇਹਨਾਂ ਦੇ ਗੈਰ ਕਾਨੂੰਨੀ ਬੋਰਡ ਸਾਰੇ ਲੱਗੇ ਹੋਏ ਆ। ਸਾਡੇ ਕਿਸੇ ਸਰਕਾਰੀ ਜਗ੍ਹਾ ਤੇ ਨਹੀਂ ਸੀ ਲੱਗੇ ਹੋਏ। ਆ ਹੁਣ ਜਾ ਕੇ ਬੀਆਰਐਸ ਨਗਰ ਚ ਬਾਹਰ ਜਾ ਕੇ ਚੈੱਕ ਕਰੋ, ਲਿਬੜਾ ਸਾਹਿਬ ਦੇ ਘਰ ਦੇ ਬਾਹਰ ਆ ਹੁਣ ਵੀ ਬੋਰਡ ਲੱਗਿਆ ਹੋਇਆ ਇਲੈਕਟ੍ਰਿਸਿਟੀ ਬੋਰਡ ਦੇ ਉੱਤੇ, ਜਿਹੜਾ ਪੋਲ ਹੈਗੇ ਆ। ਮੇਰਾ ਕੋਈ ਇਲੈਕਟ੍ਰਿਸਿਟੀ ਪੋਲ ਤੇ ਲੱਗਿਆ ਦਿਖਾਓ। ਮੇਰੇ ਬੋਰਡ ਪਹਿਲੇ ਮੇਰੇ ਬੋਰਡ ਪਾੜਦੇ ਰਹੇ ਆ, ਮੇਰੇ ਜਿਹੜੇ ਲੀਗਲੀ ਤਰੀਕੇ ਨਾਲ ਲਗਾਏ ਹੋਏ ਜਿੰਨੇ ਮੇਰੇ ਉਹ ਆਪਣੇ ਹੈਗੇ ਆ ਪੈਂਫਲੇਟਸ, ਉਹ ਪਾੜੇ। ਔਰ ਹੁਣ ਸਾਰੇ ਕਾਰਪੋਰੇਸ਼ਨ ਤੋਂ ਕੱਲ ਦੇ ਬੋਰਡ ਸੇ ਮੇਰੇ ਉਤਰੇ ਆ, ਨਾ ਹੀ ਆਸ਼ੂ ਦੇ ਉਤਰੇ ਆ ਤੇ ਨਾ ਹੀ ਆਮ ਆਦਮੀ ਪਾਰਟੀ ਸੰਜੀਵ ਅਰੋੜਾ ਦੇ ਉਤਰੇ। ਕਿਉਂ ਨਹੀਂ ਉਤਰੇ?
ਇਹ ਬ੍ਰਾਂਡ ਬ੍ਰਾਂਡਿੰਗ ਹੈ
ਸਰ, ਰੈਵਨਿਊ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਮ- ਮੰਤਰੀ ਹੈਗੇ ਨੇ ਹਰਦੀਪ ਸਿੰਘ ਮੁੰਡੀਆਂ, ਉਹਨਾਂ ਨੇ ਸਾਫ਼ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਧਰਨਾ ਲਗਾਓ, ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਪਰਦੇ ਖੋਲੂੰਗਾ ਕਿ ਜਿਹੜੀ ਜਿਹੜੀ ਜ਼ਮੀਨਾਂ ਅਕਾਲੀ ਦਲ ਲੈ ਕੇ ਬੈਠੀ ਹੈ।
ਮੈਂ ਕਹਿੰਦਾ ਖੋਲਣ, ਮੈਂ ਤਾਂ ਕਹਿੰਦਾ ਖੋਲਣ। ਇਹ ਤਾਂ ਪਿਛਲੇ ਤਿੰਨ ਸਾਲ ਧਮਕੀਆਂ ਹੀ ਦਿੰਦੇ ਆਂਦੇ ਆ। ਇਹਨਾਂ ਕੋਲ ਹੈ ਕੀ ਹੈ? ਇਹ ਤਾਂ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਅੰਦਰ ਦੇ ਦੇਣਾ ਹੈਗਾ ਬੇਅਦਬੀ ਕਾਂਡ ਦੇ ਵਿੱਚ। ਇਹ ਤਾਂ ਕਹਿੰਦੇ ਫਲਾਣਾ ਇਹ ਕੰਮ ਕਰਦਾ, ਉਹ ਕਰਦਾ। ਕੀ ਕੀਤਾ? ਤਿੰਨ ਸੀਐਮ ਬਦਲ ਗਏ। ਬੇਅਦਬੀ ਕਾਂਡ ਦੇ ਵਿੱਚ ਜਿਹੜੇ ਬੰਦੇ ਸ਼੍ਰੋਮਣੀ ਅਕਾਲੀ ਦਲ ਨੇ ਫੜੇ ਸੀਗੇ, ਕੋਈ ਦੂਜਾ ਬੰਦਾ ਫੜਿਆ ਇਹਨਾਂ ਨੇ? ਇਹ ਸਰਕਾਰ ਝੂਠ ਦੇ ਉੱਤੇ ਆਈ ਹੈ। ਇਹ ਸਰਕਾਰ ਦਾ ਕੰਮ ਸਿਰਫ ਝੂਠ ਬੋਲਣਾ ਰਿਹਾ ਵਾ, ਠੱਗੀ ਮਾਰਨਾ ਰਿਹਾ ਔਰ ਠੱਗੀ ਮਾਰ ਕੇ ਸਾਰਾ ਜਿਹੜਾ ਪੈਸਾ, ਮੈਂ ਫੇਰ ਕਹਿ ਰਿਹਾ, ਆਮ ਚਰਚਾ ਲੋਕਾਂ ਦੀ, ਇਹ ਸਾਰਾ ਪੈਸਾ ਲੈ ਕੇ ਦਿੱਲੀ ਵਾਲਿਆਂ ਨੂੰ ਦੇ ਰਹੇ ਹੈਗੇ ਨੇ। ਔਰ ਇਹਨਾਂ ਨੇ ਹਾਲ ਉਹ ਕਰਤਾ, ਮੈਂ ਤੁਹਾਨੂੰ ਗੱਲ ਕਰਨ ਲੱਗਾ ਬੜੀ ਸੀਰੀਅਸ ਗੱਲ, ਜੋ ਵੈਨੇਜ਼ੁਲਾ ਦੇ ਵਿੱਚ ਹੋਇਆ। ਵੈਨੇਜ਼ੁਲਾ ਸਭ ਤੋਂ ਅਮੀਰ ਕੰਟਰੀ ਸੀਗਾ ਔਰ ਮੈਂ ਬਾਰ-ਬਾਰ ਪਿਛਲੇ ਚਾਰ ਦਿਨ ਤੋਂ ਐਗਜ਼ਾਮਪਲ ਦੇ ਰਿਹਾ ਲੋਕਾਂ ਜਾਨਾ, ਅੱਜ ਸਭ ਤੋਂ ਗਰੀਬ ਕੰਟਰੀ ਹੈ। ਅੱਜ ਉੱਥੇ ਜਿਹੜੇ ਹੈ ਸਾਡੀਆਂ ਧੀਆਂ ਭੈਣਾਂ ਵੇਚਣ ਵੇਚਣ ਤੇ ਆ ਗਈਆਂ ਨੇ। ਕਿਉਂ? ਜਿਹੜੀਆਂ ਪਾਲਿਸੀਆਂ ਇਹ ਲੈ ਕੇ ਆਏ ਨੇ ਦਿੱਲੀਓਂ, ਐਜੂਕੇਸ਼ਨ ਪਾਲਿਸੀ ਇਹਨਾਂ ਨੇ ਫੇਲ ਕਰਤੀ, ਸਾਡੀ ਹੈਲਥ ਪਾਲਿਸੀ ਇਹਨਾਂ ਨੇ ਫੇਲ ਕਰਤੀ, ਸਾਡੀਆਂ ਸਕੀਮਾਂ ਇਹਨਾਂ ਨੇ ਬੰਦ ਕਰਤੀਆਂ, ਗਰੀਬ ਬੰਦਾ ਇਹਨਾਂ ਨੇ ਮਾਰਤਾ।
ਉਸ ਤੋਂ ਬਾਅਦ ਇੰਡਸਟਰੀ ਇਹਨਾਂ ਨੇ ਮਾਰਤੀ, ਅਮੀਰ ਹੁੰਦਾ ਮਾਰਤਾ, ਟ੍ਰੇਡ ਇਹਨਾਂ ਨੇ ਮਾਰਤਾ, ਸਟੇਟ ਇਹਨਾਂ ਨੇ ਮਾਰਤੀ, ਪਾਣੀ ਇਹਨਾਂ ਨੇ ਖਤਮ ਕਰਾਤੇ। ਆਪਾਂ ਸਾਰੇ ਪਾਣੀ ਜਿਹੜਾ ਹੈਗਾ ਵਾ ਹਰਿਆਣੇ ਨੂੰ ਦੇਣ ਲੱਗਿਆ, ਹਰਿਆਣੇ 'ਚ ਇਲੈਕਸ਼ਨ ਕਰਨ ਵਾਸਤੇ ਅਗਲੀ ਵਾਰ ਇਲੈਕਸ਼ਨ ਲੜਾਂਗੇ, ਪਾਣੀ ਦੀ ਹਾਂ ਕਰਤੀ। ਕਿਹੜਾ ਕੰਮ ਨਹੀਂ ਕੀਤਾ ਪੰਜਾਬ ਨਾਲ? ਇਹ ਸਿਰਫ ਝੂਠ ਬੋਲਦੇ ਆ। ਨੌਕਰੀ ਇਹਨਾਂ ਨੇ ਬਾਹਰ ਦੇ ਦਿੱਤੀ।
ਕੱਲ
ਮੈਂ ਦੱਸਦਾ ਨਾ, ਆਰਟੀਆਈ ਮੈਂ ਲਈਆਂ ਹੋਈਆਂ ਨੇ।
ਸਰ, ਕੱਲ ਪੰਜਾਬ ਦੇ ਲੀਡਰ ਪਹੁੰਚਣਗੇ ਜਾਂ ਲੁਧਿਆਣੇ ਤੋਂ ਹੀ ਜਿਹੜਾ ਧਰਨਾ ਪ੍ਰਦਰਸ਼ਨ ਕਰਨਗੇ?
ਘੁੰਮਣ ਸਾਹਿਬ,
ਸਾਰੇ ਪਹੁੰਚਣਗੇ ਜੀ ਜਿਹੜੇ ਸਾਡੇ ਇੱਥੇ ਆਣਗੇ, ਕਿਉਂਕਿ ਅਸੀਂ ਕਾਨੂੰਨਨ ਤੌਰ ਤੇ ਲਗਾਉਣਾ ਹੀ ਧਰਨਾ, ਕਾਨੂੰਨ ਦੀ ਉਲੰਘਣਾ ਨਹੀਂ ਸੀ ਕਰਨੀ ਹੈਗੀ। ਸਾਡੇ ਧਰਨੇ ਨਾਲ ਪਬਲਿਕ ਇਫੈਕਟ ਨਹੀਂ ਹੋਣੀ ਹੈਗੀ।
ਪੰਜਾਬ ਪ੍ਰਧਾਨ ਵੀ ਆਉਣਗੇ, ਪਾਰਟੀ ਪ੍ਰਧਾਨ ਵੀ ਆਉਣਗੇ।
ਘੁੰਮਣ ਸਾਹਿਬ, ਪ੍ਰੋਟੈਸਟ ਇੱਕ ਜ਼ਰੀਆ ਆਪਣੀ ਆਵਾਜ਼ ਬੁਲੰਦ ਕਰਨ ਲਈ, ਪਰ ਕੋਈ ਲੀਗਲ ਪ੍ਰੋਸੀਡਿੰਗ ਵੀ ਕੀਤੀ ਜਾਏਗੀ? ਕੋਰਟ ਦਾ ਰੁਖ ਕੀਤਾ ਜਾਏਗਾ? ਇਸ ਲੜਾਈ ਨੂੰ ਕੋਰਟ ਤੱਕ ਲਿਜਾਇਆ ਜਾਏਗਾ ਜੇ ਜ਼ਰੂਰਤ ਪਈ?
ਮੈਂ ਖੁਦ ਕਹਿ ਚੁੱਕਾ ਪਹਿਲੇ ਵੀ ਕਿ ਲੈਂਡ ਐਕਵੀਜ਼ੀਸ਼ਨ ਦੇ ਅਗੇਂਸਟ, ਕਿਉਂਕਿ ਲੁਧਿਆਣੇ ਦੀ ਲੈਂਡ ਐਕਵੀਜ਼ੀਸ਼ਨ ਹੈਗੀ ਹੈ, ਸਾਰੇ ਐਕਵੀਜ਼ੀਸ਼ਨ ਦੇ ਅਗੇਂਸਟ ਸਾਰੇ ਪਿੰਡਾਂ ਦੇ ਵਿੱਚ ਜਿੰਨੀ ਲੀਗਲ ਫ੍ਰੀ ਸੇਵਾ ਉਹ ਮੈਂ ਕਰੂੰਗਾ ਔਰ ਮੈਂ ਲੀਡ ਕਰੂੰਗਾ ਉਹਨੂੰ, ਮੈਂ ਲੀਡ ਕਰਕੇ ਦਿਖਾਊਂਗਾ ਔਰ ਦੱਸੂੰਗਾ ਇਹਨਾਂ ਨੂੰ, ਇਹਨਾਂ ਜਾਲਸਾਜ਼ੀ ਇਹਨਾਂ ਦੀ ਕਰੂੰਗਾ ਔਰ ਸਾਰੇ ਲੁਧਿਆਣੇ ਦੇ ਰੈਜ਼ੀਡੈਂਟ, ਕਿਉਂਕਿ ਜਿਹੜਾ ਇੱਕ ਲੱਖ ਪੱਚੀ ਹਜ਼ਾਰ ਕਰੋੜ ਦਾ ਲੋਕੀ ਕਹਿੰਦੇ ਆ ਘਪਲਾ, ਉਹ ਜ਼ਿਮੀਂਦਾਰ ਦਾ ਘੱਟ ਪੈਣਾ, ਸਾਡੇ ਜਿਹੜੇ ਅਰਬਨ ਏਰੀਆ ਦੇ ਰੈਜ਼ੀਡੈਂਟਸ ਆ ਉਹਨਾਂ ਨੂੰ ਜ਼ਿਆਦਾ ਪੈਣਾ।
ਘੁੰਮਣ ਸਾਹਿਬ,
ਮੈਂ ਉਹਨਾਂ ਦੇ ਉੱਤੇ ਟੈਕਸ ਇਫੈਕਟ ਪੈਣਾ ਹੈਗਾ ਵਾ ਔਰ ਟੈਕਸ ਦੀ ਰਿਕਵਰੀ ਇਹਨਾਂ ਨੇ ਅੱਡ ਅੱਡ ਤਰ੍ਹਾਂ ਦੇ ਕਰਨੀ ਹੈਗੀ ਹੈ ਜਿਹੜੀ ਸੋਚ ਨਹੀਂ ਸਕਦੇ। ਔਰ ਮੈਂ ਤੁਹਾਨੂੰ ਦੱਸ ਰਿਹਾ, ਸਭ ਤੋਂ ਵੱਡਾ ਘਪਲਾ ਆ ਇਲੈਕਸ਼ਨ ਹੋ ਲੈਣ ਦੋ, ਡੇਢ ਗੁਣਾ ਵੱਧ ਇਹਨਾਂ ਡੀਸੀ ਰੇਟ ਵਧਾਉਣ ਲੱਗੇ ਆ ਪੂਰੇ ਪੰਜਾਬ 'ਚ, ਡੇਢ ਗੁਣਾ ਵੱਧ, ਜਿਹੜੇ ਅਜੇ ਤੱਕ ਨਹੀਂ ਵਧੇ। ਔਰ ਮੈਂ ਅੱਜ ਵੀ ਦੱਸਦਾ, ਇਹ ਗੱਲ ਕਰਦੇ ਅਫਸਰਸ਼ਾਹੀ ਦੀ, ਉਹ ਅਫਸਰਸ਼ਾਹੀ ਦੀ ਗੱਲ ਕਰਦੇ ਆ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਆਪਣੇ ਦਿੱਲੀ ਤੋਂ ਲਿਆ ਕੇ ਬੰਦੇ ਲਾਏ ਹੋਏ ਆ, ਠੱਗ ਲਾਏ ਹੋਏ, ਚੋਰ ਲਾਏ ਹੋਏ, ਡਾਕੂ ਲਾਏ ਹੋਏ ਆ ਪੰਜਾਬ ਲੁੱਟਣ ਵਾਸਤੇ। ਸਾਡੀ ਬਿਊਰੋਕ੍ਰੇਸੀ ਬਹੁਤ ਵਧੀਆ, ਸਾਡੀ ਪੁਲਿਸ ਬਹੁਤ ਵਧੀਆ। ਅਨਫੋਰਚੂਨੇਟਲੀ ਉਹਨਾਂ ਨੂੰ ਕੰਮ ਪ੍ਰੈਸ਼ਰ ਥੱਲੇ ਕਰਨਾ ਪੈ ਰਿਹਾ, ਪਰ ਜਿਹੜਾ ਪ੍ਰੈਸ਼ਰ ਥੱਲੇ ਕੰਮ ਕਰਦਾ, ਮੈਂ ਉਹਨੂੰ ਵਾਰਨ ਕੀਤਾ ਸੀਗਾ ਕਿ ਗਲਤ ਕੰਮ ਕਰੋਗੇ ਤਾਂ ਅਦਾਲਤਾਂ ਦੂਰ ਨਹੀਂ ਹੈਗੀਆਂ, ਅਦਾਲਤਾਂ 'ਚ ਮੈਂ ਘਸੀਟੂੰਗਾ। ਜੇ ਲੀਗਲ ਕੰਮ ਕਰੋਗੇ ਤਾਂ ਤੁਹਾਡੇ ਪੈਰੀ ਵੀ ਪਵਾਂਗੇ ਔਰ ਤੁਹਾਡੀ ਜਿੰਦਾਬਾਦ ਵੀ ਕਰਾਂਗੇ, ਲੇਕਿਨ ਸਰਕਾਰ ਦੇ ਪ੍ਰੈਸ਼ਰ ਥੱਲੇ ਨਾ ਆਇਓ। ਔਰ ਡੇਢ ਸਾਲ ਦੀ ਸਰਕਾਰ ਹੈਗੀ ਆ, ਝਾੜੂ ਤਾਂ ਗਿਆ ਖਿੱਲਰ। ਗੱਲ ਹੈਗੀ ਆ, ਆਪਾਂ ਸਾਰੇ ਪੰਜਾਬੀ ਆ, ਪੰਜਾਬ ਰਹਿਣਾ, ਦਿੱਲੀ ਵਾਲਾ ਭੱਜ ਜਾਣਾ, ਪਰ ਭੱਜਣ ਮੈਂ ਵੀ ਨਹੀਂ ਦਿੰਦਾ।
ਘੁੰਮਣ ਸਾਹਿਬ, ਕੱਲ ਸਿਰਫ ਅਕਾਲੀ ਦਲ
ਸਰ, ਜਿਹੜਾ ਕੱਲ੍ਹ ਦਾ ਧਰਨਾ ਹੈਗਾ ਅਣਮਿੱਥੇ ਸਮੇਂ ਵਾਸਤੇ ਹੈਗਾ ਜਾਂ ਕੱਲ੍ਹ ਦੇ?
ਨਹੀਂ ਸਰ, ਕੱਲ ਵਾਸਤੇ ਮੈਮੋਰੈਂਡਮ ਦੇਣਾ ਹੈਗਾ ਵਾ, ਧਰਨਾ ਲਗਾਵਾਂਗੇ, ਮੈਮੋਰੈਂਡਮ ਦੇਵਾਂਗੇ ਔਰ ਆਵਾਜ਼ ਸਾਰੇ ਪੱਤੀ ਪਿੰਡਾਂ ਦੀ ਆਵਾਜ਼ ਬੁਲੰਦ ਕਰਾਂਗੇ, ਸਾਡੇ ਵਪਾਰੀ ਦੀ ਆਵਾਜ਼ ਬੁਲੰਦ ਕਰਾਂਗੇ, ਸਾਡੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਲੋਕੀ ਉਹਨਾਂ ਦੀ ਆਵਾਜ਼ ਬੁਲੰਦ ਕਰਾਂਗੇ। ਅਸੀਂ ਬੁਲੰਦ ਕਰਾਂਗੇ ਤਾਂ ਜੋ ਲੋਕਾਂ ਨੂੰ ਚੀਜ਼ਾਂ ਨੇ ਉਹ ਮਹਿੰਗੀਆਂ ਨਾ ਮਿਲ ਸਕਣ, ਉਹ ਫਿਰ ਉਸੇ ਰੇਟ ਤੇ ਮਿਲਣ ਜਿਹੜੇ ਰੇਟ ਅੱਜ ਦੇ ਚੱਲਦੇ ਪਏ ਆ।
ਘੁੰਮਣ ਸਾਹਿਬ, ਕੱਲ ਸਿਰਫ ਅਕਾਲੀ ਦਲ ਦੀ ਲੀਡਰਸ਼ਿਪ ਸਿਰਫ ਅਕਾਲੀ ਦਲ ਦੀ ਲੀਡਰਸ਼ਿਪ ਕੱਲ ਇਸ ਧਰਨੇ 'ਚ ਸ਼ਾਮਲ ਹੋਏਗੀ ਜਾਂ ਕਿਸਾਨ ਜਾਂ ਹੋਰ ਲੋਕਾਂ ਨੂੰ ਵੀ ਸੱਦਾ ਹੈ?
ਘੁੰਮਣ ਸਾਹਿਬ, ਤੁਸੀਂ ਇੱਕ ਬਿਆਨ ਦਿੱਤਾ, ਘੁੰਮਣ ਸਾਹਿਬ, ਇੱਕ ਬਿਆਨ ਦਿੱਤਾ ਇਹਨਾਂ ਪਿੱਛੇ ਬੁੱਕੀ ਨੇ।
ਅਸੀਂ ਸਾਡਾ ਸੱਦਾ ਸਾਰੇ ਪੰਜਾਬ ਨੂੰ ਹੈ, ਕਾਂਗਰਸੀ ਵੀ ਜੁਆਇਨ ਕਰੇ, ਜਿਹੜੀ ਮਰਜ਼ੀ ਜੁਆਇਨ ਕਰੇ, ਪਰ ਲੀਡ ਹੁਣ ਅਕਾਲੀ ਦਲ ਕਰ ਰਹੀ ਹੈਗੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਲੀਡ ਕਰਕੇ ਇਹ ਲੜਾਈ ਕਿਸਾਨਾਂ ਦੀ, ਲੁਧਿਆਣੇ ਦੇ ਰੈਜ਼ੀਡੈਂਟ ਦੀ ਸ਼੍ਰੋਮਣੀ ਅਕਾਲੀ ਦਲ ਲੜੂ।
ਘੁੰਮਣ ਸਾਹਿਬ, ਤੁਸੀਂ ਇੱਕ ਬਿਆਨ ਦਿੱਤਾ ਕਿ ਇਹਨਾਂ ਦੇ ਪਿੱਛੇ ਬੁੱਕੀ ਨੇ, ਬੁੱਕੀਆਂ ਦੇ ਨਾਮ ਵੀ ਤੁਸੀਂ ਦੱਸੇ ਸੀ, ਲੇਕਿਨ ਉਹ ਦੱਸੇ ਨਹੀਂ ਸੀਗਾ ਬੁੱਕੀ ਹੈਗੇ।
ਮੈਂ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿੰਦੀ ਵੀ ਹੈ, ਸਾਰੀ ਦੁਨੀਆ ਨਾਮ ਲੈ ਰਹੀ ਹੈ ਕਿ ਸਭ ਤੋਂ ਵੱਡਾ ਪੰਜਾਬ ਦਾ ਬੁੱਕੀ ਹੈ। ਮੇਰੇ ਇੱਕ ਗੱਲ ਦੱਸੋ, ਡੇਢ ਸੌ ਬੋਰਡ ਇਹਨਾਂ ਨੇ ਲੀਫ ਬੇਰੀ ਦੇ ਲਾਏ ਹੋਏ ਆ। ਔਨ ਐਨ ਐਵਰੇਜ ਆਪ ਲੀਫ ਬੇਰੀ ਵਾਲੇ ਕਹਿੰਦੇ ਆ ਕਿ ਦਸ ਤੋਂ ਬਾਰਾਂ ਹਜ਼ਾਰ ਚ ਬੋਰਡ ਮਿਲਦਾ, ਤੇ ਡੇਢ ਸੌ ਬੋਰਡ ਦਾ ਕਿੰਨਾ ਰੁਪਈਆ ਰੋਜ਼ ਦਾ ਹੋ ਗਿਆ? ਇਹਨਾਂ ਦੇ ਟੈਕਸ ਨਹੀਂ ਭਰਦੇ, ਕਿੱਥੋਂ ਆਇਆ ਪੈਸਾ? ਟੋਟਲ ਇੱਕ ਲੱਖ ਸੱਠ ਹਜ਼ਾਰ ਰੁਪਇਆ ਇਲੈਕਸ਼ਨ ਤੋਂ ਪਹਿਲੇ ਖਰਚ ਸਕਦੇ ਹਾਂ ਅਸੀਂ। ਇਹਨਾਂ ਹਿਸਾਬ ਦਾ ਪੁੱਛ ਲਓ ਇਹਨਾਂ ਨੂੰ, ਜਿਹੜੀ ਲੁਧਿਆਣਾ ਕਨਸਟੀਟਿਊਐਂਸੀ ਵੈਸਟ ਜਗ੍ਹਾ ਵੀ ਨਹੀਂ ਹੈਗੀ, ਉਹ ਚੰਡੀਗੜ੍ਹ ਰੋਡ ਤੇ ਜਾ ਕੇ, ਉਹ ਫਿਰੋਜ਼ਪੁਰ ਰੋਡ ਤੇ, ਉਹ ਆਪਣੇ ਅਖੀਰ ਤੇ ਕੀ ਕਹਿੰਦੇ ਹੈਗੇ ਨੇ ਦਿੱਲੀ ਹਾਈਵੇ, ਉਹ ਆਪਣਾ ਸਰਾਭੇ ਪਿੰਡ ਤੱਕ ਬੋਰਡ ਲਾਏ ਆ। ਕੌਣ ਪੈਸੇ ਦੇ ਰਿਹਾ?
ਇਹ ਸਪਾਂਸਰਡ ਹੋ ਰਹੇ।
ਮੈਨੂੰ ਕਹਿਣ ਦੀ ਲੋੜ ਹੈ? ਇਹ ਦੇ ਰਹੇ ਆ ਜਿਹੜੇ ਬੰਦੇ ਦੋ ਨੰਬਰ ਦੇ ਪੈਸੇ ਕਮਾਉਂਦੇ ਆ। ਰੁਪਈਆ ਡੇਢ ਦੋ ਤਿੰਨ ਕਰੋੜ ਰੁਪਇਆ ਰੋਜ਼ ਦਾ ਉਵੇਂ ਨਹੀਂ ਖਰਚਿਆ ਜਾਂਦਾ। ਮੈਂ ਨਹੀਂ ਖਰਚ ਸਕਦਾ, ਮੈਂ ਤੇ ਹਾਈਐਸਟ ਟੈਕਸ ਪੇਇੰਗ ਵਕੀਲ ਰਿਹਾ ਵਾਂ, ਮੈਂ ਮੈਂ ਨਹੀਂ ਖਰਚ ਸਕਦਾ, ਮੈਂ ਕੁੱਲ ਨਹੀਂ ਖਰਚ ਸਕਦਾ ਇੰਨਾ। ਜੇ ਚਾਲੀ ਲੱਖ ਦੀ ਲਿਮਟ ਆ, ਮੈਂ ਚਾਲੀ ਲੱਖ ਤੋਂ ਘਟਾਉਣਾ, ਆਪਣਾ ਪੈਸੇ ਬਚਾਉਣਾ, ਮੈਂ ਘਰ ਚਲਾਉਣਾ। ਇਹਨਾਂ ਨੇ ਘਰ ਥੋੜ੍ਹਾ ਚਲਾਉਣਾ, ਇਹ ਪੈਸੇ ਲਾ ਰਹੇ ਆ। ਜੇ ਇਹਨਾਂ ਪੰਜ ਸੱਤ ਸੌ ਕਰੋੜ ਲਾਤਾ ਇਲੈਕਸ਼ਨ 'ਚ, ਇਹਨਾਂ ਦਾ ਮੇਨ ਮਕਸਦ ਹੈ ਉਹ ਬੰਦਿਆਂ ਨੂੰ ਲੁੱਟਣਾ। ਜੇ ਪੰਜ ਸੌ ਲਾਇਆ ਤਾਂ ਪੰਜਾਹ ਹਜ਼ਾਰ ਕਮਾਉਣਾ। ਔਰ ਇਸੇ ਕਰਕੇ ਇਹਨੇ ਇੱਕ ਮਿੱਥੀ ਆਪਣੀ ਸਕੀਮ ਥੱਲੇ ਆਹ ਇਹਨਾਂ ਨੇ ਇਸੇ ਇਲੈਕਸ਼ਨ ਦੇ ਵਿੱਚ ਚੌਂਤੀ ਹਜ਼ਾਰ ਏਕੜ, ਚੌਵੀ ਹਜ਼ਾਰ ਏਕੜ ਦਾ ਸਕੀਮ ਕੱਢੀ ਹੈ, ਤਾਂ ਜੋ ਸਵਾ ਲੱਖ ਕਰੋੜ ਕਮਾ ਸਕਣ, ਬੁੱਕੀ ਇੰਨਾ ਪੈਸਾ ਕਮਾ ਸਕਣ। ਔਰ ਇਹ ਸਰਕਾਰ ਹੀ ਬੁੱਕੀਆਂ ਦੀ ਹੈ। ਤੁਹਾਨੂੰ ਮੈਂ ਦੱਸ ਦਿੰਦਾ ਹੋਰ, ਇਹ ਲੁੱਟਣ ਆਈ ਹੈ, ਗਰੀਬ ਬੰਦੇ ਨੂੰ ਪੈਸਾ ਦੇ ਕੇ ਖਰੀਦਣਾ ਚਾਹੁੰਦੀ ਹੈ ਵੋਟ। ਪਰ ਮੈਂ ਜਿੱਥੇ ਜਾਂਦਾ ਇਹ ਵੋਟ ਨਹੀਂ ਵਿਕਣੀ ਇਸ ਵਾਰੀ, ਨਾ ਦਾਰੂ ਤੇ ਵਿਕਣੀ ਹੈ, ਨਾ ਆਟੇ ਦਾਲ ਤੇ ਵਿਕਣੀ ਹੈ। ਕੱਲ੍ਹ ਹੀ ਤੁਹਾਨੂੰ ਮੈਂ ਦੱਸ ਦਿੰਦਾ, ਆ ਐਚ ਜੇ ਬਲਾਕ, ਜੇ ਬਲਾਕ 'ਚ ਅੱਜ ਕਣਕ ਲੈ ਕੇ ਆਏ ਆ। ਇਹਨਾਂ ਕੱਲ੍ਹ ਵੰਡਣੀ ਹੈ, ਮੈਂ ਅੱਜ ਦੀ ਗੱਲ ਦੱਸ ਦਿੰਦਾ, ਆਪ ਜਾ ਕੇ ਚੈੱਕ ਕਰ ਲਿਓ। ਟੀ-ਸ਼ਰਟਾਂ ਵੰਡੀਆਂ ਇਹਨਾਂ ਨੇ ਜਵਾਹਰ ਨਗਰ ਕੈਂਪ 'ਚ। ਉਸ ਤੋਂ ਬਾਅਦ ਆਟਾ ਵੰਡ ਵੰਡਿਆ। ਇਹ ਕਿਆ ਖਰੀਦਣਾ ਚਾਹੁੰਦੇ? ਸਾਡੇ ਜ਼ਮੀਨਾਂ ਖਰੀਦਣਾ ਚਾਹੁੰਦੇ ਨੇ। ਵਾਈ ਬਲਾਕ, ਜ਼ੈਡ ਬਲਾਕ 'ਚ ਵੰਡ ਕੇ ਆਏ ਆ, ਇਹ ਜ਼ਮੀਨ ਖਰੀਦਣ ਲੱਗੇ ਆ। ਜਾਲੀ ਚਿੱਠੀਆਂ ਵ- ਵ- ਵੰਡਦੇ ਫਿਰਦੇ ਆ। ਆ ਜਿੰਨੀਆਂ ਚਿੱਠੀਆਂ ਜਾਲੀ ਲੈਂਡ ਲਾਲ ਕਿਲੇ ਵੰਡਦੇ ਪਏ ਆ ਨਾ, ਮੈਂ ਦੱਸ ਦਿੰਦਾ, ਰੱਬ ਨੇ ਮਿਹਰ ਰੱਖੀ, ਦੋ ਹਜ਼ਾਰ ਸਤਾਈ ਸਰਕਾਰ ਆਈ, ਇਹ ਸਭ ਦੇ ਪਰਚੇ ਦਰਜ ਹੋਣਗੇ ਜਿਹੜੇ ਵੰਡਣ ਵਾਲਿਆਂ ਤੇ ਔਰ ਸਾਈਨ ਕਰਨ ਵਾਲਿਆਂ ਤੇ, ਕਿਉਂਕਿ ਇਹਨਾਂ ਨੂੰ ਹੀ ਪਤਾ ਕਿ ਸਟੇ ਹੋਏ ਉੱਤੇ ਰਜਿਸਟਰੀ ਨਹੀਂ ਹੋ ਸਕਦੀ। ਜੇ ਰਜਿਸਟਰੀ ਕਰਨ ਦੀ ਕੋਸ਼ਿਸ਼ ਕਰਨਗੇ ਤੇ ਸਾਰਿਆਂ ਸਾਰਿਆਂ ਦੇ ਐਫ ਆਰ ਰਜਿਸਟਰ ਹੋਊਗੀ। ਇਸੇ ਕਰਕੇ ਇਲੈਕਸ਼ਨ ਦੇ ਕੋਡ ਤੋਂ ਪਹਿਲੇ ਮੈਂ ਕਿਹਾ ਰਜਿਸਟਰੀ ਇੱਕ ਕਰਾ ਕੇ ਦਿਖਾ ਦਿਓ, ਅੱਜ ਤੱਕ ਇੱਕ ਰਜਿਸਟਰੀ ਨਹੀਂ ਕਰਾ ਸਕਦੇ। ਸੋ ਮੇਰੀ ਬੇਨਤੀ ਹੈ ਆਪਾਂ ਸਾਰਿਆਂ ਨੂੰ ਇੱਕ, ਅੱਜ ਮੈਂ ਤੁਹਾਡੇ ਥਰੂ ਤੁਹਾਡਾ, ਕਿਉਂਕਿ ਆਪਾਂ ਸਭ ਤੋਂ ਸਟਰੋਂਗੈਸਟ ਪਿੱਲਰ ਰਹਿ ਗਏ ਆ, ਬਿਊਰੋਕ੍ਰੇਸੀ ਨੂੰ ਮੈਂ ਸਾਈਡ ਤੇ ਕਰ ਦਿੰਦਾ। ਸਿਆਸੀ ਸਿਆਸਤਦਾਨਾਂ ਨੇ ਸਿਆਸਤਦਾਨਾਂ ਨੂੰ ਪੂਰਾ ਪੋਲੀਟੀਕਲ ਸਿਸਟਮ ਵੇਚਤਾ, ਜੁਡੀਸ਼ੀਅਲ ਸਿਸਟਮ ਰਹਿ ਗਿਆ ਤੇ ਤੁਹਾਡਾ ਰਹਿ ਗਿਆ ਪ੍ਰੈਸ ਦਾ। ਅੱਜ ਡੈਮੋਕ੍ਰੇਸੀ ਬਚਾਣੀ ਹੈ ਆਪਾਂ, ਸੰਵਿਧਾਨ ਨੂੰ ਬਚਾਉਣਾ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣਾ, ਤੇ ਬਚਾਉਣਾ ਤਾਂ ਆਪਾਂ ਲੋਕਾਂ ਦੇ ਘਰ ਘਰ ਤੱਕ ਆਵਾਜ਼ ਪਹੁੰਚਾਉਣੀ ਹੈ ਕਿ ਇਹਨਾਂ ਦੀ ਠੱਗੀਆਂ 'ਚ ਨਾ ਆਇਓ। ਇਹ ਸਾਡੇ ਅਗਲੀ ਜਨਰੇਸ਼ਨ ਨੂੰ ਵੇਚ ਰਹੇ ਆ, ਇਹ ਪੰਜਾਬ ਨੂੰ ਵੇਚ ਰਹੇ ਆ, ਔਰ ਇਹਨਾਂ ਤੋਂ ਬਚ ਕੇ ਰਹੋ।
Thank you.